ਹਾਈ ਡਿਪਟੀ ਸਾਹਿਬ, ਅੱਜ ਦਾ ਜਿਹੜਾ ਦੌਰਾ ਕੀਤਾ ਗਿਆ, ਕਿਸ ਬਾਬਤ ਕੀਤਾ ਗਿਆ?
ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ CASO OPRATION ਕਰ ਰਹੇ ਹਾਂ। CASO OPRATION ਦੌਰਾਨ ਜੋ ਵੀ ਸਰਚ ਦੌਰਾਨ ਕੋਈ ਵੀ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੀ ਕੁਝ ਬਰਾਮਦ ਕੀਤਾ ਗਿਆ ਸਰਚ ਦੌਰਾਨ?
ਅਸੀਂ ਹਲੇ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ, ਜੋ ਵੀ ਕੁਝ ਮਿਲਦਾ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਕਨਵੇ ਕਰਾਂਗੇ।
ਜੀ। ਜੀ, ਕਿੱਥੇ ਕਿੱਥੇ ਆਪਰੇਸ਼ਨ ਕੀਤਾ ਕਰਨਾ?
ਅਸੀਂ ਜਿਹੜਾ ਹੌਟਸਪੌਟ ਹੈਗੇ ਨੇ ਪਿੰਡ ਸਾਡੇ ਮਾਣੂਕੇ, ਘੋਲੀਆ ਖੁਰਦ, ਕੋਟੇ, ਨਿਹਾਲ ਸਿੰਘ ਵਾਲਾ, ਹਿੰਮਤਪੁਰਾ, ਬਿਲਾਸਪੁਰ, ਇਹਨਾਂ ਪਿੰਡਾਂ 'ਚ ਕਰ ਰਹੇ ਹਾਂ।
ਜੀ। ਜੀ, ਫੋਰਸ ਸਰ ਕਿੱਥੋਂ ਕਿੱਥੋਂ ਦੇ ਥਾਣੇ ਦੇ ਨਾਲ?
ਫੋਰਸ ਅਸੀਂ ਜਿਹੜੀ ਸਬ ਡਿਵੀਜ਼ਨ ਦੀ ਤੇ ਸਾਡੇ ਹੈੱਡਕੁਆਟਰ ਮੋਗਾ ਤੋਂ ਵੀ ਆਈ ਹੈ ਫੋਰਸ ਤੇ ਸਬ ਡਿਵੀਜ਼ਨ ਦੀ ਫੋਰਸ ਵੀ ਇਕੱਠੀ ਕਰਕੇ ਜਿਹੜੇ ਅਸੀਂ ਕਰ ਰਹੇ ਹਾਂ।
ਜੀ। ਹਾਈ ਡਿਪਟੀ ਸਾਹਿਬ, ਅੱਜ ਦਾ ਜਿਹੜਾ ਦੌਰਾ ਕੀਤਾ ਗਿਆ, ਕਿਸ ਬਾਬਤ ਕੀਤਾ ਗਿਆ?
ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ CASO OPRATION ਕਰ ਰਹੇ ਹਾਂ।
ਜੀ।
CASO OPRATION ਦੌਰਾਨ ਜੋ ਵੀ ਸਰਚ ਦੌਰਾਨ ਕੋਈ ਵੀ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੀ ਕੁਝ ਬਰਾਮਦ ਕੀਤਾ ਗਿਆ ਸਰਚ ਦੌਰਾਨ?
ਅਸੀਂ ਹਲੇ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ, ਜੋ ਵੀ ਕੁਝ ਮਿਲਦਾ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਕਨਵੇ ਕਰਾਂਗੇ।
ਜੀ। ਜੀ, ਕਿੱਥੇ ਕਿੱਥੇ ਆਪਰੇਸ਼ਨ ਕੀਤਾ ਕਰਨਾ?
ਅਸੀਂ ਜਿਹੜਾ ਹੌਟਸਪੌਟ ਹੈਗੇ ਨੇ ਪਿੰਡ ਸਾਡੇ ਮਾਣੂਕੇ, ਘੋਲੀਆ ਖੁਰਦ, ਕੋਟੇ, ਨਿਹਾਲ ਸਿੰਘ ਵਾਲਾ, ਹਿੰਮਤਪੁਰਾ, ਬਿਲਾਸਪੁਰ, ਇਹਨਾਂ ਪਿੰਡਾਂ 'ਚ ਕਰ ਰਹੇ ਹਾਂ।
ਜੀ। ਜੀ, ਫੋਰਸ ਸਰ ਕਿੱਥੋਂ ਕਿੱਥੋਂ ਦੇ ਥਾਣੇ ਦੇ ਨਾਲ?
ਫੋਰਸ ਅਸੀਂ ਜਿਹੜੀ ਸਬ ਡਿਵੀਜ਼ਨ ਦੀ ਤੇ ਸਾਡੇ ਹੈੱਡਕੁਆਟਰ ਮੋਗਾ ਤੋਂ ਵੀ ਆਈ ਹੈ ਫੋਰਸ ਤੇ ਸਬ ਡਿਵੀਜ਼ਨ ਦੀ ਫੋਰਸ ਵੀ ਇਕੱਠੀ ਕਰਕੇ ਜਿਹੜੇ ਅਸੀਂ ਕਰ ਰਹੇ ਹਾਂ।
ਜੀ।